ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੇ ਜਿਹੜੇ ਜਿਹੜੇ ਲੋਕ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਕਰਦੇ ਰਹੇ ਨੇ ਅਤੇ ਕਰਦੇ ਨੇ, ਜਿਹੜੀ ਬਾਦਲ ਸਰਕਾਰ ਆ ਉਹ ਉਹਨਾਂ ਨੂੰ ਪੂਰੀ ਪੂਰੀ ਹਮਾਇਤ ਦਿੰਦੀ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬਾਦਸਤੂਰ ਧਰਨੇ ਜਾਰੀ ਨੇ। ਬਰਗਾੜੀ ਇਨਸਾਫ ਮੋਰਚੇ ਤੋਂ ਬਾਅਦ jathedar jagtar singh hawara ਦੇ ਨਿਰਦੇਸ਼ਾਂ ਦੇ ਉੱਤੇ ਹਰ ਜੇਲ੍ਹ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਰਗਾੜੀ ਇਨਸਾਫ ਮੋਰਚੇ ਦਾ ਦੂਜਾ ਪੜਾਅ ਅੱਗੇ ਤੋਰਿਆ ਜਾ ਰਿਹਾ ਹੈ, ਜਿੱਥੇ ਕਈ ਸਿੱਖ ਜਥੇਬੰਦੀਆਂ ਸ਼ਿਰਕਤ ਕਰਦੀਆਂ ਨੇ, ਕਈ ਸਿੰਘ ਸ਼ਿਰਕਤ ਕਰਦੇ ਨੇ ਅਤੇ ਮਾੜੀਆਂ ਸਰਕਾਰਾਂ ਦੇ ਖਿਲਾਫ ਡਟ ਕੇ ਵਿਰੋਧ ਪ੍ਰਦਰਸ਼ਨ ਕਰਦੇ ਨੇ ਕਿ ਆਖਿਰ ਸਿੱਖ ਕੌਮ ਨਾਲ ਅਜਿਹੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਵੇਗੀ ਅਤੇ ਸਿੱਖ ਕੌਮ ਦੇ ਬਣਦੇ ਹੱਕ ਸਿੱਖ ਕੌਮ ਨੂੰ ਦਿੱਤੇ ਜਾਣ। ਹਾਲ ਹੀ ਦੇ ਵਿੱਚ ਪਟਿਆਲਾ ਜੇਲ੍ਹ ਦੇ ਬਾਹਰ ਸਿੰਘਾਂ ਨੇ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਆਖਿਰ ਕਿੱਦਾਂ ਗਰਜੇ ਸਿੰਘ, ਆਓ ਦੇਖਦੇ ਹਾਂ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਦੋਂ ਆਪਾਂ ਸਿੱਖ ਇਤਿਹਾਸ ਦੇ ਉੱਤੇ ਝਾਤ ਮਾਰਦੇ ਹਾਂ ਤਾਂ ਸਾਨੂੰ ਇਹੋ ਜਿਹੀ ਕੋਈ ਵੀ ਘਟਨਾ ਨਹੀਂ ਮਿਲਦੀ ਕਿ ਮੁਗਲ ਸਰਕਾਰ ਦੇ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਚੋਰੀ ਹੋਇਆ ਹੋਵੇ। ਮੁਗਲ ਸਰਕਾਰ ਵੇਲੇ ਇੱਦਾਂ ਦੀ ਕੋਈ ਵੀ ਘਟਨਾ ਨਹੀਂ ਮਿਲਦੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋਇਆ ਹੋਵੇ, ਤੇ ਨਾ ਹੀ ਅੰਗਰੇਜ਼ ਸਰਕਾਰ ਵੇਲੇ ਇੱਦਾਂ ਦੀ ਕੋਈ ਘਟਨਾ ਦਾ ਜ਼ਿਕਰ ਇਤਿਹਾਸ ਦੇ ਵਿੱਚ ਆਇਆ ਆ। ਜੇਕਰ ਸਮੇਂ-ਸਮੇਂ ਤੇ ਅਬਦਾਲੀ ਨੇ ਜਾਂ ਮੱਸਾ ਰੰਗੜ ਨੇ ਜਾਂ ਨਾਦਰ ਸ਼ਾਹ ਨੇ ਗੁਰੂ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਕਰਨੀ ਚਾਹੀ ਜਾਂ ਸਾਡੇ ਗੁਰਧਾਮਾਂ ਦੀ ਬੇਅਦਬੀ ਕਰਨੀ ਚਾਹੀ, ਤਾਂ ਸਮੇਂ-ਸਮੇਂ ਤੇ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਵਰਗੇ ਯੋਧਿਆਂ ਨੇ, ਸਿੱਖ ਸੂਰਮਿਆਂ ਨੇ ਉਹਨਾਂ ਦੁਸ਼ਟਾਂ ਨੂੰ ਸਬਕ ਸਿਖਾਇਆ। ਪਰ ਅੱਜ ਹਿੰਦੂ ਸਰਕਾਰ ਵੇਲੇ ਜੋ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦਾ ਨਿਰਾਦਰ ਹੋ ਰਿਹਾ ਆ, ਇੰਨਾ ਨਿਰਾਦਰ ਅੱਜ ਤੋਂ ਪਹਿਲਾਂ ਕਦੀ ਵੀ ਨਹੀਂ ਹੋਇਆ ਸੀ। ਤੇ ਸਭ ਤੋਂ ਵੱਡੀ ਗੱਲ ਕਿ ਅਖੌਤੀ ਪੰਥਕ ਬਾਦਲ ਸਰਕਾਰ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਜਿਹੜਾ ਦੌਰ ਸੀ ਉਹ ਸ਼ੁਰੂ ਹੋਇਆ ਸੀ, ਜਿਹੜਾ ਅੱਜ ਤੱਕ ਜਾਰੀ ਹੈ। ਤੇ ਜਿਹੜੇ ਜਿਹੜੇ ਲੋਕ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਕਰਦੇ ਰਹੇ ਨੇ ਅਤੇ ਕਰਦੇ ਨੇ, ਜਿਹੜੀ ਬਾਦਲ ਸਰਕਾਰ ਆ ਉਹ ਉਹਨਾਂ ਨੂੰ ਪੂਰੀ ਪੂਰੀ ਹਮਾਇਤ ਦਿੰਦੀ ਰਹੀ ਹੈ। ਅੱਜ ਵੀ ਨਾਮਧਾਰੀਆਂ ਨੂੰ ਇਹ ਹਮਾਇਤ ਦਿੰਦੀ ਏ, ਦੇਹਧਾਰੀਆਂ ਨੂੰ ਹਮਾਇਤ ਦਿੰਦੀ ਏ, ਸਰਸੇ ਵਾਲਿਆਂ ਨੂੰ ਹਮਾਇਤ ਦਿੰਦੀ ਏ। ਡੇਰਾ ਪ੍ਰੇਮੀਆਂ ਨੂੰ ਛੁਡਾਉਣ ਵਾਸਤੇ ਜਾਂ ਉਹਨਾਂ ਨੂੰ ਬਚਾਉਣ ਵਾਸਤੇ ਬਾਦਲ ਸਰਕਾਰ ਨੇ ਕੀ ਕੁਝ ਨਹੀਂ ਕੀਤਾ। ਤੇ ਇਕੱਲੀ ਬਾਦਲ ਸਰਕਾਰ ਨਹੀਂ, ਕੈਪਟਨ ਸਰਕਾਰ ਵੀ ਇਹਦੇ ਦੇ ਵਿੱਚ ਬਰਾਬਰ ਦੀ ਦੋਸ਼ੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਅੱਜ ਵੀ ਹੋ ਰਹੀਆਂ ਨੇ, ਚਾਹੇ ਬਾਦਲ ਹੋਵੇ ਚਾਹੇ ਕੈਪਟਨ।
ਤੇ ਜਾਂ ਕੋਈ ਹੋਰ, ਅਸੀਂ ਸਮਝਦੇ ਹਾਂ ਕਿ ਇਹ ਇੱਕ ਹਿੰਦ ਸਟੇਟ ਦੇ ਇੱਕ ਪੁਰਜੇ ਨੇ। ਇਹਨਾਂ ਸਾਰਿਆਂ ਨੇ ਉਹੀ ਨੀਤੀਆਂ ਲਾਗੂ ਕਰਨੀਆਂ ਨੇ ਜੋ ਸਿੱਖਾਂ ਪ੍ਰਤੀ ਹਿੰਦੁਸਤਾਨ ਸਰਕਾਰ ਦੀਆਂ ਫਿਰਕੂ ਅਤੇ ਮਾਰੂ ਨੀਤੀਆਂ ਨੇ। ਅੱਜ ਬੜੀ ਵੱਡੀ ਇਹ ਗੱਲ ਆ ਕਿ ਪੰਜਾਬ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਜਿਹੜਾ ਬੇਅਦਬੀਆਂ ਦਾ ਦੌਰ ਆ, ਜੇਕਰ ਇਤਿਹਾਸ ਤੇ ਝਾਤੀ ਮਾਰੀਏ ਤਾਂ ਸਭ ਤੋਂ ਪਹਿਲਾਂ ਜਿਹੜੀ ਗੁਰੂ ਸਾਹਿਬ ਜੀ ਦੀ ਬੇਅਦਬੀ ਸੀ, ਉਹ ਨਾਮਧਾਰੀਆਂ ਨੇ ਕੀਤੀ ਸੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਲਾਹੌਰ ਦੇ ਵਿੱਚ ਗੁਰੂ ਦਾ ਦਰਬਾਰ ਸਜਿਆ ਹੋਇਆ ਸੀ। ਉੱਥੇ ਇੱਕ ਜਿਹੜਾ ਕੂਕਾ ਸੀ, ਉਹ ਛਾਲ ਮਾਰ ਕੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਤੇ ਬਹਿ ਗਿਆ ਤੇ ਦੋਨੇ ਪਲਕਾਂ ਫੜ ਕੇ ਕਹਿੰਦਾ ਸੀ, ਚੱਲ ਮੇਰੇ ਘੋੜਿਆ। ਤੇ ਉਸ ਸਮੇਂ ਉਸ ਦਰਬਾਰ ਦੇ ਵਿੱਚ ਸਿੱਖ ਜਰਨੈਲ ਭਾਈ ਹਰੂ ਹਰੀ ਸਿੰਘ ਨਲਵੇ ਦੀ ਅੰਸ਼ ਬੰਸ ਦੇ ਵਿੱਚੋਂ ਭਾਈ ਜਵਾਹਰ ਸਿੰਘ ਬੈਠਾ ਸੀ। ਉਹਨੇ ਆਪਣੀ ਕਿਰਪਾਨ ਕੱਢੀ ਤੇ ਉਹ ਕੂਕੇ ਦਾ ਸਿਰ ਲਾਹ ਕੇ ਉਹ ਮਾਰਿਆ ਸੀ। ਸੋ ਅੱਜ ਵੀ ਇਹ ਜਿਹੜਾ ਕਾਰਜ ਹੈ, ਸਾਨੂੰ ਆਪ ਹੀ ਕਰਨੇ ਪੈ ਰਹੇ ਨੇ ਕਿ ਜਿਨ੍ਹਾਂ ਦੁਸ਼ਟਾਂ ਨੇ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ ਨੇ, ਉਹ ਚੁਣ ਚੁਣ ਕੇ ਸਿੰਘਾਂ ਨੂੰ ਆਪ ਹੀ ਸੋਧਣੇ ਪੈਣੇ ਨੇ। ਤੇ ਪਿਛਲੇ ਸਮੇਂ ਦੇ ਵਿੱਚ ਸਿੰਘਾਂ ਨੇ ਸੋਧਿਆ ਵੀ। ਜਦੋਂ ਸੂਰ ਜਦੋਂ ਰਾਜਸਥਾਨ ਦੇ ਵਿੱਚ ਇੱਕ ਸੂਰਜ ਮੁਨੀ ਨਾਂ ਦੇ ਅਖੌਤੀ ਸਾਧ ਨੇ ਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਬੇਅਦਬੀ ਕੀਤੀ, ਤਾਂ ਉਹਨੂੰ ਤਿੰਨ ਗੁਰਸਿੱਖਾਂ ਨੇ, ਭਾਈ ਗੁਰਸੇਵਕ ਸਿੰਘ ਧੂਰਕੋਟ ਅਤੇ ਹੋਰ ਦੋ ਗੁਰਸਿੱਖ ਸਨ, ਉਹਨਾਂ ਨੇ ਸੂਰਜ ਮੁਨੀ ਦਾ ਜਿਹੜਾ ਸਿਰ ਸੀ ਉਹ ਮੱਸੇ ਰੰਗੜ ਦੇ ਵਾਂਗ ਵੱਢ ਕੇ ਉਹ ਮਾਰਿਆ ਸੀ। ਇਸੇ ਤਰ੍ਹਾਂ ਜਦੋਂ ਸਾਹਨੇਵਾਲ ਦੇ ਵਿੱਚ ਇੱਕ ਭਈਏ ਨੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਅੰਗ ਪਾੜੇ ਸਨ, ਤਾਂ ਉਦੋਂ ਭਾਈ ਮਨਦੀਪ ਸਿੰਘ ਜੀ ਕੁੱਬੇ ਉਹ ਨਿੱਤਰੇ ਸਨ, ਤਾਂ ਹਵਾਲਾਤ ਦੇ ਵਿੱਚ ਜਾ ਕੇ, ਥਾਣੇ ਦੇ ਵਿੱਚ ਜਾ ਕੇ ਭਾਈ ਮਨਦੀਪ ਸਿੰਘ ਕੁੱਬੇ ਨੇ ਉਹ ਭਈਏ ਨੂੰ ਗੋਲੀ ਮਾਰੀ ਸੀ। ਇਸੇ ਤਰ੍ਹਾਂ ਜਦੋਂ ਘਵੱਦੀ ਦੇ ਵਿੱਚ ਇੱਕ ਬੀਬੀ ਨੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਤਾਂ ਉਹਨੂੰ ਵੀ ਭਾਈ ਗੁਰਪ੍ਰੀਤ ਸਿੰਘ ਜੀ ਜਾਗੋਵਾਲ ਅਤੇ ਹੋਰਾਂ ਸੂਰਮਿਆਂ ਨੇ ਸੋਧਿਆ ਸੀ। ਸੋ ਸਰਕਾਰ ਤੋਂ ਸਾਨੂੰ ਕੋਈ ਆਸ ਨਾ ਪਹਿਲਾਂ ਸੀ, ਨਾ ਕੋਈ ਬਹੁਤੀ ਹੁਣ ਆ, ਕਿਉਂਕਿ ਹੁਣ ਵੀ ਜਿਹੜੇ ਡੇਰਾ ਪ੍ਰੇਮੀ ਫੜੇ ਹੋਏ ਨੇ, ਉਹ ਬਾਦਲ ਸਰਕਾਰ ਉਹਨਾਂ ਨੂੰ ਛੁਡਾਉਣ ਵਾਸਤੇ ਪੂਰਾ ਪੂਰਾ ਜ਼ੋਰ ਲਾ ਰਹੀ ਏ, ਤੇ ਕੈਪਟਨ ਸਰਕਾਰ ਵੀ ਉਹਨਾਂ ਪ੍ਰਤੀ ਬਹੁਤੀ ਸਖਤ ਨਹੀਂ ਆ, ਉਹ ਵੀ ਨਰਮ ਹੀ ਆਪਣਾ ਰੁਖ ਅਪਣਾ ਰਹੀ ਏ। ਆ ਹੁਣ ਜਿਹੜੀ ਬਾਦਲ ਸਰਕਾਰ ਆ, ਜਿਹੜੀ ਅਖੌਤੀ ਪੰਥਕ ਸਰਕਾਰ ਆ, ਤੇ ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੀ ਸਿੱਟ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਉਹਦੀ ਜਾਂਚ ਪੜਤਾਲ ਕਰ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਅਫਸਰ ਨੂੰ ਬਦਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਬਾਦਲ, ਤੇ ਉਹ ਬਾਰ-ਬਾਰ ਚੋਣ ਕਮਿਸ਼ਨ ਨੂੰ ਚਿੱਠੀਆਂ ਲਿਖ ਰਹੇ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਿਹੜੀ ਬਦਲੀ ਕੀਤੀ ਜਾਵੇ, ਤਾਂ ਜੋ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਜਿਹੜਾ ਇਨਸਾਫ ਆ ਉਹ ਸਿੱਖਾਂ ਨੂੰ ਨਾ ਮਿਲ ਸਕੇ। ਸੋ ਇਹ ਹਾਲਾਤ ਹੋ ਚੁੱਕੇ ਨੇ ਬਾਦਲ ਸਰਕਾਰ ਦੇ। ਸੋ ਖਾਲਸਾ ਜੀ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਇਹ ਜਿਹੜਾ ਸੰਘਰਸ਼ ਆ ਇਹ ਰਲ ਮਿਲ ਕੇ ਹੀ ਲੜਿਆ ਜਾਵੇ ਤੇ ਸੰਪੂਰਨ ਜਿਹੜੀਆਂ ਸਿੱਖ ਜਥੇਬੰਦੀਆਂ, ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ, ਉਹ ਜਥੇਦਾਰ ਹਵਾਰਾ ਵੱਲੋਂ ਥਾਪੀ ਗਈ ਪੰਜ ਮੈਂਬਰੀ ਕਮੇਟੀ ਨੂੰ ਪੂਰਨ ਪੂਰਨ ਸਹਿਯੋਗ ਦੇਵੇ, ਤਾਂ ਹੀ ਇਹ ਜਿਹੜਾ ਮੋਰਚਾ ਆ ਉਹ ਸਾਡਾ ਫਤਿਹ ਹੋ ਸਕਦਾ ਆ। ਕਿਉਂਕਿ ਜਦੋਂ ਅਠਾਰਵੀਂ ਸਦੀ ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ, ਉਦੋਂ ਦੇ ਸਿੱਖ ਜਰਨੈਲਾਂ ਨੇ ਵਿਚਾਰ ਕੀਤੀ ਸੀ ਕਿ ਮੁਗਲ ਹਕੂਮਤ ਦੇ ਨਾਲ ਜੰਗ ਕਿਸ ਤਰ੍ਹਾਂ ਲੜੀ ਜਾਵੇ, ਤਾਂ ਸਾਰੇ ਜਥੇਦਾਰਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਸਨ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਭਾਈ ਚੜ੍ਹਤ ਸਿੰਘ ਜੀ ਨੇ ਵੀ ਆਪਣੇ ਵਿਚਾਰ ਦਿੱਤੇ ਸਨ ਕਿ ਵੱਖੋ ਵੱਖਰੇ ਝੰਡੇ ਹੇਠ ਮੁਗਲਾਂ ਦੇ ਨਾਲ ਜੰਗ ਲੜੀ ਜਾਵੇ। ਪਰ ਉਸ ਸਮੇਂ ਸਿੱਖ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਕਿਹਾ ਸੀ ਕਿ ਮਿਸਲ ਵੰਡ ਅਬ ਕਬੂ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਅੱਜ ਜਿਹੜਾ ਸਾਡਾ ਪੰਥ ਆ ਉਹ ਖਤਰੇ ਦੇ ਵਿੱਚ ਆ, ਜਿਹੜਾ ਖਤਰਾ ਆ ਉਹ ਨਿਰੰਤਰ ਮੰਡਰਾ ਰਿਹਾ ਆ ਪੰਥ ਦੇ ਉੱਤੇ। ਸੋ ਸਾਨੂੰ ਰਲ ਮਿਲ ਕਰਕੇ ਇਹ ਹਮਲਾ ਮਾਰਨਾ ਪੈਣਾ ਆ, ਇੱਕ ਝੰਡੇ ਹੇਠ ਇਕੱਠੇ ਹੋਣਾ ਪੈਣਾ ਆ। ਜਿੰਨੀਆਂ ਵੀ ਪੰਥਕ ਜਥੇਬੰਦੀਆਂ ਆ ਉਹ ਰਲ ਮਿਲ ਕਰਕੇ ਇਸ ਸੰਘਰਸ਼ ਨੂੰ ਲੜਨ, ਕਿਉਂਕਿ ਅੱਜ ਜਿਹੜੇ ਸਾਡੇ ਸੂਰਮੇ ਆ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ ਨੇ, ਹਿੰਦੁਸਤਾਨ ਦੀ ਜਿਹੜੀ ਗਵਰਨਮੈਂਟ ਆ ਉਹਨਾਂ ਨੇ ਧੱਕੇ ਦੇ ਨਾਲ ਸਾਡਾ ਮਨੋਬਲ ਤੋੜਨ ਵਾਸਤੇ, ਸਾਨੂੰ ਗੁਲਾਮ ਬਣਾਉਣ ਵਾਸਤੇ ਸਾਡੇ ਜਿਹੜੇ ਸਿੰਘ ਆ ਹਜੇ ਤੱਕ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ। ਦੂਜੇ ਪਾਸੇ ਜਿਹੜੇ ਹਿੰਦੂ ਅੱਤਵਾਦੀ ਆ, ਜਿਨ੍ਹਾਂ ਨੇ ਮਾਲੇਗਾਂਵ ਦੇ ਵਿੱਚ ਬੰਬ ਧਮਾਕਾ ਕੀਤਾ, ਸਮਝੌਤਾ ਐਕਸਪ੍ਰੈਸ ਦੇ ਵਿੱਚ ਜਿਨ੍ਹਾਂ ਨੇ ਬੰਬ ਧਮਾਕਾ ਕੀਤਾ, ਕਰਨਲ ਪੁਰੋਹਿਤ, ਚਾਹੇ ਸਾਧਵੀ ਪ੍ਰਗਿਆ ਹੋਵੇ, ਚਾਹੇ ਅਸੀਮਾਨੰਦ ਹੋਵੇ, ਚਾਹੇ ਬਾਬੂ ਬਜਰੰਗੀ ਹੋਵੇ, ਇਹ ਸਾਰੇ ਜਾਂ ਤਾਂ ਬਰੀ ਕੀਤੇ ਜਾ ਰਹੇ ਨੇ ਜਾਂ ਇਹਨਾਂ ਦੇ ਜਿਹੜੇ ਕੇਸ ਆ ਉਹ ਨਰਮ ਕੀਤੇ ਜਾ ਰਹੇ ਨੇ। ਇਹਨਾਂ ਨੂੰ ਜ਼ਮਾਨਤਾਂ ਵੀ ਮਿਲ ਰਹੀਆਂ ਨੇ, ਇਹਨਾਂ ਨੂੰ ਪੈਰੋਲਾਂ ਵੀ ਮਿਲ ਰਹੀਆਂ ਨੇ। ਤੇ ਜਿਹੜੇ ਸਿੱਖਾਂ ਦੇ ਕਾਤਲ ਆ ਉਹ ਚੌਂਤੀ ਪੈਂਤੀ ਸਾਲ ਆਜ਼ਾਦ ਘੁੰਮਦਾ ਰਹਿੰਦਾ ਆ ਸੱਜਣ ਕੁਮਾਰ, ਤੇ ਜੇਕਰ ਉਹਨੂੰ ਸਜ਼ਾ ਵੀ ਦਿੱਤੀ ਜਾਂਦੀ ਹੈ ਬਿਲਕੁਲ ਮਾਮੂਲੀ ਜਿਹੀ ਸਜ਼ਾ, ਉਹ ਵੀ ਸਿੱਖਾਂ ਨੂੰ ਭਰਮਾਉਣ ਵਾਸਤੇ ਕੁਝ ਸਮੇਂ ਦੇ ਵਾਸਤੇ, ਬਾਅਦ ਵਿੱਚ ਉਹਨੂੰ ਵੀ ਇਹਨਾਂ ਨੇ ਪੈਰੋਲ ਦੇ ਦੇਣੀ, ਜ਼ਮਾਨਤ, ਇੱਥੋਂ ਤੱਕ ਕਿ ਉਹ ਬਰੀ ਵੀ ਹੋ ਸਕਦਾ ਆ। ਸੋ ਪੈਂਤੀ ਸਾਲ ਉਹ ਜਿਹੜਾ ਸਿੱਖਾਂ ਦਾ ਕਾਤਲ ਆ ਉਹ ਇਦਾਂ ਹੀ ਆਜ਼ਾਦ ਘੁੰਮਦਾ ਰਿਹਾ। ਤੇ ਅੱਜ ਵੀ ਜਿਹੜੇ ਜਗਦੀਸ਼ ਟਾਈਟਲਰ ਵਰਗੇ ਆ ਜਾਂ ਜਿਹੜੇ ਹੋਰ ਆ ਉਹ ਅਹੁਦੇਦਾਰੀਆਂ ਮਾਣਦੇ ਪਏ ਆ। ਸੋ ਖਾਲਸਾ ਜੀ, ਆਪਾਂ ਨੂੰ ਸੋਚਣਾ ਪੈਣਾ ਆ ਕਿ ਅਸੀਂ ਇੱਕ ਝੰਡੇ ਹੇਠ ਇਕੱਤਰ ਹੋਈਏ। ਪਿਛਲੇ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਆ ਕਿ ਤਿੰਨ ਸਿੱਖ ਨੌਜਵਾਨਾਂ ਨੂੰ ਉਮਰ ਕੈਦ ਸੁਣਾ ਦਿੱਤੀ ਗਈ, ਸਿਰਫ ਸਿੱਖ ਇਤਿਹਾਸ ਦੀਆਂ ਕਿਤਾਬਾਂ ਰੱਖਣ ਕਰਕੇ, ਸਿੱਖ ਸੰਘਰਸ਼ ਦੀਆਂ ਕਿਤਾਬਾਂ ਰੱਖਣ ਕਰਕੇ ਅਤੇ ਸ਼ਹੀਦਾਂ ਦੀਆਂ ਤਸਵੀਰਾਂ ਰੱਖਣ ਕਰਕੇ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਆ, ਸਾਡੇ ਸਿੱਖ ਸੰਘਰਸ਼ ਦੀਆਂ ਕਿਤਾਬਾਂ, ਕੀ ਇਹਨਾਂ ਨੂੰ ਬੰਬ ਲੱਗਦੀਆਂ, ਇਹਨਾਂ ਨੂੰ ਸਟੇਨ ਗੰਨਾਂ ਲੱਗਦੀਆਂ ਆ ਜਾਂ ਟੈਂਕ ਤੋਪ ਲੱਗਦੀਆਂ ਆ? ਕੀ ਸਿੱਖ ਆਪਣਾ ਇਤਿਹਾਸ ਨਹੀਂ ਪੜ੍ਹ ਸਕਦੇ? ਕੀ ਸਿੱਖ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰ ਸਕਦੇ? ਅਸੀਂ ਇਹ ਵੀ ਗੱਲ ਇਹਨਾਂ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਸ਼ਹੀਦ ਆ ਉਹ ਸਾਡੇ ਦਿਲਾਂ ਦੇ ਵਿੱਚ ਵਸੇ ਹੋਏ ਆ, ਤੇ ਕਿਸੇ ਵੀ ਤਰ੍ਹਾਂ ਇਹ ਸਾਡੇ ਸ਼ਹੀਦਾਂ ਨੂੰ ਸਾਡੇ ਤੋਂ ਵੱਖ ਨਹੀਂ ਕਰ ਸਕਦੇ। ਜਿਹੜੇ ਸਾਡੇ ਸ਼ਹੀਦ ਆ ਉਹ ਸਾਡੀ ਜਿੰਦ ਜਾਨ ਆ।
ਤੇ ਜਿਵੇਂ ਉਹ ਭਾਈ ਜਸਜੀਤ ਸਿੰਘ ਜੀ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਵਾਸਤੇ ਸ਼ਹਾਦਤ ਦੇ ਦਿੱਤੀ ਸੀ, ਤੇ ਜੇਕਰ ਇਹਨਾਂ ਸ਼ਹੀਦਾਂ ਦੇ ਵਾਸਤੇ ਸਾਨੂੰ ਸ਼ਹਾਦਤਾਂ ਵੀ ਦੇਣ ਦੀ ਲੋੜ ਪਈ ਤੇ ਖਾਲਸਾ ਪੰਥ ਕਦੇ ਵੀ ਪਿੱਛੇ ਨਹੀਂ ਹਟੇਗਾ।
ਬੋਲੇ ਸੋ ਨਿਹਾਲ।
ਅਸੀਂ ਇਹਨਾਂ ਬੰਦੀ ਸਿੰਘਾਂ ਦੇ ਨਾਲ ਆ ਤੇ ਓਨਾ ਚਿਰ ਤੱਕ ਅਸੀਂ ਯਤਨਸ਼ੀਲ ਰਹਾਂਗੇ ਜਿੰਨਾ ਚਿਰ ਤੱਕ ਸਾਡੇ ਸਿੰਘਾਂ ਸੂਰਮਿਆਂ ਦੀਆਂ ਰਿਹਾਈਆਂ ਨਹੀਂ ਹੋ ਜਾਂਦੀਆਂ। ਸੋ ਇੰਨੀਆਂ ਕੁ ਬੇਨਤੀਆਂ ਆਪ ਜੀ ਨੇ ਦਾਸ ਵੱਲੋਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।